ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਤਿੰਨ ਘਟਨਾਵਾਂ ਦਾ ਜ਼ਿਕਰ ਕਰਾਂਗਾ। ਤਿੰਨੋਂ ਘਟਨਾਵਾਂ ਜਬਰ ਜਨਾਹ ਦੀਆਂ ਨੇ ਤੇ ਇਸ ਵਿੱਚ ਇੱਕ ਬੱਚੀ ਦਾ ਤਾਂ ਕਤਲ ਵੀ ਕਰ ਦਿੱਤਾ ਜਾਂਦਾ ਹੈ। ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਇਸ ਨੂੰ ਸੁਣੋਗੇ, ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਇਹ ਜੋ ਦੁਨੀਆ ਗੀ, ਇਹ ਕਿੱਧਰ ਨੂੰ ਜਾ ਰਹੀ ਹੈ, ਅੱਜ ਕੱਲ੍ਹ ਦਾ ਮਾਹੌਲ ਕਿੱਦਾਂ ਦਾ ਹੋ ਰਿਹਾ। ਇੱਕ ਘਟਨਾ ਦੇ ਵਿੱਚ ਤਾਂ ਇੱਕ ਨਜ਼ਦੀਕੀ ਹੀ ਆਪਣੀ ਭਤੀਜੀ ਦਾ ਬਲਾਤਕਾਰ ਕਰ ਦਿੰਦਾ ਹੈ। ਕਿੱਦਾਂ ਦਾ ਜ਼ਮਾਨਾ ਆ ਗਿਆ, ਕਿੱਦਾਂ ਦਾ ਮਾਹੌਲ ਹੋ ਚੁੱਕਿਆ ਕਿ ਕਿਸੇ ਨੂੰ ਕੋਈ ਰਿਸ਼ਤੇ ਦੀ ਸ਼ਰਮ ਨਹੀਂ, ਕਿਸੇ ਨੂੰ ਕਿਸੇ ਛੋਟੇ ਵੱਡੇ ਦੀ ਵੀ ਲਿਹਾਜ਼ ਨਹੀਂ। ਜਦੋਂ ਤੁਸੀਂ ਸਾਰੀਆਂ ਘਟਨਾਵਾਂ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਇਹ ਕੀ ਹੋ ਰਿਹਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲੀ ਜੋ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ Punjab ਦਾ ਜ਼ਿਲ੍ਹਾ Barnala, Barnala ਦੇ ਅਧੀਨ ਪੈਂਦਾ ਪਿੰਡ ਕੈਰੇ। ਇੱਥੇ ਭੱਠੇ ਦੇ ਉੱਤੇ ਇੱਕ ਪ੍ਰਵਾਸੀ ਮਜ਼ਦੂਰ ਰਹਿੰਦਾ ਸੀ ਆਪਣੇ ਪਰਿਵਾਰ ਦੇ ਨਾਲ। ਗੱਲ ਹੈ 4 ਜੁਲਾਈ 2025 ਦੀ। ਇਸ ਦਾ ਜੀਜਾ ਸੀ, ਉਹ ਵੀ ਇੱਥੇ ਹੀ ਰਹਿੰਦਾ ਸੀ, ਜਿਸ ਦਾ ਨਾਂ ਸਿਕੰਦਰ ਸੀ ਤੇ ਜਿਸ ਦੀ ਉਮਰ ਲਗਭਗ 55 ਸਾਲ ਸੀ। 4 ਜੁਲਾਈ 2025 ਨੂੰ ਸਿਕੰਦਰ ਆਪਣੀ ਭਤੀਜੀ ਨੂੰ, ਜਾਣੀ ਉਸ ਮਜ਼ਦੂਰ ਦੀ ਬੇਟੀ ਨੂੰ, ਜੋ ਕਿ ਤਕਰੀਬਨ 9 ਸਾਲਾਂ ਦੀ ਸੀ, ਚੌਥੀ ਕਲਾਸ ਦੇ ਵਿੱਚ ਪੜ੍ਹਦੀ ਸੀ, ਉਸ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੈ, ਕਹਿੰਦਾ ਕਿ ਅਸੀਂ ਪਿੰਡੋਂ ਲੱਸੀ ਲੈ ਕੇ ਆਉਣੇ ਆ। ਤਾਂ ਪਿੰਡ ਥੋੜਾ ਉਹ ਭੱਠੇ ਤੋਂ ਦੂਰ ਸੀ। ਹੁਣ ਰਸਤੇ ਦੇ ਵਿੱਚ, ਗੱਲ ਹੁੰਦੀ ਆ ਸਵੇਰੇ ਤਕਰੀਬਨ 7, 7:15 ਵਜੇ ਦੀ, ਰਸਤੇ ਦੇ ਵਿੱਚ ਇੱਕ ਹੋਰ ਪਥੇਰ ਪੈਂਦਾ ਸੀ ਜਿੱਥੇ ਕੱਚੀਆਂ ਇੱਟਾਂ ਬਣਾਈਆਂ ਜਾਂਦੀਆਂ ਸੀ। ਉਸ ਦੇ ਖਤਾਨਾਂ ਦੇ ਵਿੱਚ ਇਹ ਜੋ ਸਿਕੰਦਰ ਹੁੰਦਾ ਹੈ 55 ਸਾਲਾ, ਉਹ ਆਪਣੀ ਭਤੀਜੀ ਨੂੰ ਨਾ ਖਤਾਨਾਂ ਦੇ ਵਿੱਚ ਲੈ ਜਾਂਦਾ ਹੈ, ਕਹਿ ਕੇ ਆਉਂਦਾ ਕਿ ਲੱਸੀ ਲੈ ਕੇ ਆਉਣੇ ਆ। ਪਰ ਆਪਣੀ ਉਹ ਛੋਟੀ ਮਾਸੂਮ ਭਤੀਜੀ ਜੋ ਕਿ 9 ਸਾਲਾਂ ਦੀ ਸੀ, ਇਹ ਸਿਕੰਦਰ ਮੁਜ਼ੱਫਰਨਗਰ ਦਾ ਰਹਿਣ ਵਾਲਾ ਸੀ, ਜਾਣੀ ਇਹ ਜੋ ਪਰਿਵਾਰ ਹੈ ਯੂਪੀ ਦਾ ਰਹਿਣ ਵਾਲਾ ਹੈ। ਸਿਕੰਦਰ ਉਸ ਆਪਣੀ ਭਤੀਜੀ ਨੂੰ, 9 ਸਾਲ ਦੀ ਨੂੰ, ਉਸ ਖਤਾਨਾਂ ਦੇ ਵਿੱਚ ਲੈ ਜਾਂਦਾ ਹੈ ਤੇ ਉੱਥੇ ਉਸ ਦੇ ਨਾਲ ਰੇਪ ਕਰਨ ਲੱਗਦਾ ਹੈ। ਬੱਚੀ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ, ਤਾਂ ਉਸ ਦੀਆਂ ਚੀਕਾਂ ਸੁਣ ਕੇ ਪਿੰਡ ਦੇ ਲੋਕਾਂ ਨੂੰ ਲੱਗਦਾ ਹੈ ਕਿ ਆਹ ਕੀ ਹੋ ਰਿਹਾ ਹੈ, ਇਹ ਆਵਾਜ਼ਾਂ ਕਿੱਥੋਂ ਆ ਰਹੀਆਂ। ਤਾਂ ਪਿੰਡ ਦੇ ਲੋਕ ਉਸ ਵੱਲ ਭੱਜਦੇ ਨੇ ਜਿੱਥੋਂ ਇਹ ਆਵਾਜ਼ਾਂ ਆ ਰਹੀਆਂ ਸੀ। ਜਦੋਂ ਪਿੰਡ ਦੇ ਲੋਕ ਇਕੱਠੇ ਹੋ ਕੇ ਉੱਥੇ ਜਾਂਦੇ ਨੇ ਤਾਂ ਜੋ ਮੰਜ਼ਰ ਦੇਖਦੇ ਆ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇੱਥੇ ਜੋ ਕੁੜੀ ਸੀ ਉਹ ਖੂਨ ਨਾਲ ਲੱਥਪੱਥ ਹੋਈ ਪਈ ਸੀ। 108 ਤੇ ਐਂਬੂਲੈਂਸ ਨੂੰ ਕਾਲ ਕੀਤੀ ਜਾਂਦੀ ਹੈ, ਐਂਬੂਲੈਂਸ ਆਉਂਦੀ ਹੈ, ਪੁਲਿਸ ਨੂੰ ਵੀ ਕਾਲ ਕੀਤੀ ਜਾਂਦੀ ਹੈ। ਐਸਐਚਓ ਲਖਵੀਰ ਸਿੰਘ ਮੌਕੇ ਤੇ ਪਹੁੰਚਦੇ ਨੇ।
ਐਂਬੂਲੈਂਸ ਦੇ ਵਿੱਚ ਹੁਣ ਕੁੜੀ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਇੱਥੇ ਜੋ ਚਸ਼ਮਦੀਦਾਂ ਦਾ ਕਹਿਣਾ ਹੈ ਕਿ ਜੋ ਹਸਪਤਾਲ ਵਾਲਿਆਂ ਦਾ ਰਵੱਈਆ ਸੀ, ਉਹ ਬੜਾ ਹੀ ਮਾੜਾ ਸੀ। ਕੁੜੀ ਤਕਰੀਬਨ 8:15, 8:30 ਵਜੇ ਹਸਪਤਾਲ ਦੇ ਵਿੱਚ ਲਿਆਂਦੀ ਜਾਂਦੀ ਹੈ। ਕੁੜੀ ਖੂਨ ਨਾਲ ਲੱਥਪੱਥ ਸੀ ਤੇ ਕੁੜੀ ਦਰਦ ਦੇ ਨਾਲ ਮੇਲ ਰਹੀ ਸੀ, ਪਰ ਇੱਥੇ ਜੋ ਹਸਪਤਾਲ ਵਾਲੇ ਸੀ, ਇਹਨਾਂ ਨੇ ਕੁੜੀ ਦਾ ਇਲਾਜ ਸ਼ੁਰੂ ਨਹੀਂ ਕੀਤਾ। ਤਕਰੀਬਨ 4 ਘੰਟਿਆਂ ਤੱਕ, ਜੋ ਚਸ਼ਮਦੀਦ ਦੱਸਦੇ ਨੇ ਕਿ 4 ਘੰਟਿਆਂ ਤੱਕ ਕੁੜੀ ਇੱਥੇ ਦਰਦ ਦੇ ਨਾਲ ਮੇਲਦੀ ਰਹੀ, ਤਾਂ ਜਾ ਕੇ 12:15 ਵਜੇ ਇਹਨਾਂ ਨੇ ਕੁੜੀ ਦਾ ਇਲਾਜ ਸ਼ੁਰੂ ਕੀਤਾ ਹੈ। SHO Lakhvir Singh ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੋ ਪੋਸਕੋ ਐਕਟ ਦੇ ਅਧੀਨ ਮਾਮਲਾ ਦਰਜ ਕਰ ਲਿਆ ਤੇ ਜੋ ਇਸ ਕੁੜੀ ਦਾ ਫੁੱਫੜ ਹੈ 55 ਸਾਲਾ ਸਿਕੰਦਰ, ਉਸ ਨੂੰ ਤਲਾਸ਼ ਕੀਤਾ ਜਾ ਰਿਹਾ, ਜਲਦ ਹੀ ਉਸ ਦੀ ਵੀ ਗ੍ਰਿਫਤਾਰੀ ਹੋ ਜਾਵੇਗੀ। ਜੋ ਦੂਸਰੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਹੈ ਸ਼੍ਰੀ Muktsar ਸਾਹਿਬ ਜੀ। ਇੱਥੇ ਖੇਡਾਂ ਪਾਉਣ ਵਾਲੇ ਜੋ ਸ਼ਾਂਪਾਂ ਵਗੈਰਾ ਵੇਚਦੇ ਨੇ, ਉਹਨਾਂ ਦਾ ਡੇਰਾ ਇੱਥੇ ਆਉਂਦਾ ਹੈ ਇੱਕ ਇਲਾਕੇ ਦੇ ਵਿੱਚ। 4 ਜੁਲਾਈ 2025 ਦੀ ਗੱਲ ਹੈ। ਇੱਥੇ ਆ ਕੇ ਆਪਣਾ ਡੇਰਾ ਜਮਾਉਂਦੇ ਆ, ਤਕਰੀਬਨ ਸਵੇਰ ਦੇ 11 ਵਜੇ ਹੁੰਦੇ ਨੇ। ਉਸ ਤੋਂ ਬਾਅਦ ਇਹਨਾਂ ਦੀ ਇੱਕ 10 ਸਾਲਾ ਬੱਚੀ ਗਾਇਬ ਹੋ ਜਾਂਦੀ ਹੈ। ਇਹ ਸਭ ਉਸ ਦੀ ਤਲਾਸ਼ ਕਰਦੇ ਆ, ਪਰੇਸ਼ਾਨ ਹੋ ਜਾਂਦੇ ਆ ਕਿ ਆਖਰ ਉਹ ਗਈ ਤਾਂ ਗਈ ਕਿੱਥੇ। ਉਸ ਦੀ ਇੱਧਰ ਉੱਧਰ ਤਲਾਸ਼ ਕੀਤੀ ਜਾਂਦੀ ਹੈ, ਪਰ ਕੁੜੀ ਦਾ ਕੁਝ ਵੀ ਪਤਾ ਨਹੀਂ ਲੱਗਦਾ। 2 ਘੰਟਿਆਂ ਤੱਕ ਇਹ ਕੁੜੀ ਦੀ ਤਲਾਸ਼ ਕਰਦੇ ਰਹਿੰਦੇ ਆ। 2 ਘੰਟਿਆਂ ਬਾਅਦ ਜਦੋਂ ਇਹ ਤਲਾਸ਼ ਕਰਦੇ ਕਰਦੇ ਇੱਕ ਜਗ੍ਹਾ ਤੇ ਪਹੁੰਚਦੇ ਆ, ਤਾਂ ਉੱਥੇ ਇਹਨਾਂ ਨੂੰ ਕੁੜੀ ਦੀਆਂ ਚੀਕਾਂ ਸੁਣਾਈ ਦਿੰਦੀਆਂ ਨੇ। ਤਾਂ ਇਹ ਭੱਜ ਕੇ ਉਸ ਜਗ੍ਹਾ ਵੱਲ ਜਾਂਦੇ ਆ ਜਿੱਥੋਂ ਚੀਕਾਂ ਆ ਰਹੀਆਂ ਸੀ। ਇਹ ਜਦੋਂ ਮੌਕੇ ਤੇ ਪਹੁੰਚਦੇ ਆ ਤਾਂ ਦੇਖਦੇ ਆ ਕਿ ਕੁੜੀ ਦੋ ਬੰਦਿਆਂ ਦੇ ਚੰਗੁਲ ਦੇ ਵਿੱਚ ਸੀ। ਇਹਨਾਂ ਨੇ ਕੁੜੀ ਦਾ ਕਤਲ ਕਰ ਦਿੱਤਾ ਸੀ। ਪਹਿਲਾਂ ਉਸ ਨਾਲ ਰੇਪ ਕੀਤਾ ਸੀ, ਕਿਉਂਕਿ ਕੁੜੀ ਨਗਨ ਹਾਲਤ ਦੇ ਵਿੱਚ ਸੀ। ਇਹਨਾਂ ਵਿੱਚੋਂ ਇੱਕ ਬੰਦਾ ਭੱਜ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਇੱਕ ਬੰਦੇ ਨੂੰ ਫੜ ਲੈਂਦੇ ਨੇ, ਇੱਕ ਉੱਥੋਂ ਫਰਾਰ ਹੋ ਜਾਂਦਾ ਹੈ। ਹੁਣ ਇਹ ਉਸ ਨੂੰ ਪੁਲਿਸ ਦੇ ਹਵਾਲੇ ਕਰਨ ਬਾਰੇ ਸੋਚ ਰਹੇ ਸੀ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਦੇ ਦੱਸਣ ਮੁਤਾਬਕ ਬੁੜੀਆਂ ਅਤੇ ਬੰਦੇ ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਉੱਤੇ ਹਮਲਾ ਕਰ ਦਿੰਦੇ ਨੇ, ਜੋ ਕਿ ਇਸ ਬੰਦੇ ਨੂੰ ਜਾਣਨ ਵਾਲੇ ਸੀ। ਉਹ ਆ ਕੇ ਇਹਨਾਂ ਉੱਪਰ ਹਮਲਾ ਕਰਦੇ ਆ, ਇਹਨਾਂ ਦੀ ਕੁੱਟਮਾਰ ਕਰਦੇ ਆ ਤੇ ਬੰਦੇ ਨੂੰ ਛੁਡਾ ਕੇ ਲੈ ਜਾਂਦੇ ਨੇ। ਜੋ ਇਹ ਪਰਿਵਾਰ ਹੈ, ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਹ ਪਰਿਵਾਰ ਕਹਿ ਰਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਸਾਡੀ 10 ਸਾਲਾ ਬੱਚੀ ਦੇ ਨਾਲ ਪਹਿਲਾਂ ਇਹਨਾਂ ਨੇ ਰੇਪ ਕੀਤਾ ਸੀ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ। ਪਰ ਇੱਕ ਵਾਰ ਇਹਨਾਂ ਪਰਿਵਾਰ ਵਾਲਿਆਂ ਦੇ ਮੁਤਾਬਕ ਜੋ ਲੋਕ ਸੀ, ਉਹ ਆਪਣੇ ਉਸ ਦੋਸ਼ੀ ਬੰਦੇ ਨੂੰ ਛੁਡਾ ਕੇ ਲੈ ਜਾਂਦੇ ਆ, ਜਿਸ ਨੇ ਉਸ ਕੁੜੀ ਦੇ ਨਾਲ ਬਲਾਤਕਾਰ ਕੀਤਾ ਸੀ ਤੇ ਉਸ ਨੂੰ ਕਤਲ ਕੀਤਾ ਸੀ। ਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਇੱਥੋਂ ਦੇ ਲੋਕ ਨਸ਼ੇੜੀ ਨੇ ਤੇ ਨਸ਼ਾ ਵੇਚਦੇ ਨੇ, ਇਸ ਕਾਰਨ ਹੀ ਇਹਨਾਂ ਦੇ ਨਾਲ ਇਹੋ ਜਿਹਾ ਕੁਝ ਹੋਇਆ, ਇਹਨਾਂ ਦੀ ਬੇਟੀ ਦੇ ਨਾਲ ਇਹ ਘਿਨਾਉਣੀ ਹਰਕਤ ਹੋਈ ਹੈ ਤੇ ਹੁਣ ਇਹ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਫਿਰ ਇਹ ਪਰਿਵਾਰ ਬਸ ਇਨਸਾਫ ਦੀ ਮੰਗ ਕਰਦਾ ਕਰਦਾ ਹੀ ਰਹਿ ਜਾਏਗਾ। ਇਸ ਤੋਂ ਅਗਲੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਹੈ ਸ਼੍ਰੀ Amritsar ਸਾਹਿਬ ਦੀ। ਇਸ ਦਾ ਹਲਕਾ ਅਜਨਾਲਾ ਤੇ ਇਸ ਦਾ ਪਿੰਡ ਛੋਟਾ ਫੱਤੂਵਾਲਾ। ਇੱਥੇ ਇੱਕ 21 ਸਾਲਾ ਕੁੜੀ ਜੋ ਕਿ ਆਪਣੇ ਪਰਿਵਾਰ ਦੇ ਨਾਲ ਝੋਨਾ ਲਗਾਉਣ ਆਉਂਦੀ ਹੈ। ਦੁਪਹਿਰ ਵੇਲੇ ਜਦੋਂ ਕੁੜੀ ਮੋਟਰ ਵਾਲੀ ਕੋਠੀ ਦੇ ਵਿੱਚ ਰੋਟੀ ਖਾਣ ਜਾਂਦੀ ਹੈ ਤਾਂ ਕੁੜੀ ਦੇ ਮੁਤਾਬਕ ਇੱਥੇ ਦੋ ਜਾਣੇ ਆਉਂਦੇ ਨੇ, ਇੱਕ ਗਗਨਦੀਪ ਅਤੇ ਉਸ ਦਾ ਚਾਚਾ ਕੁਲਵਿੰਦਰ ਸਿੰਘ। ਤੇ ਹੁਣ ਇਹ ਆ ਕੇ ਕੁੜੀ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦੇ ਆ। ਜਦੋਂ ਕੁੜੀ ਵਿਰੋਧ ਕਰਦੀ ਹੈ ਤਾਂ ਜੋ ਕੁਲਵਿੰਦਰ ਸਿੰਘ ਹੁੰਦਾ ਹੈ, ਉਹ ਉਸ ਨੂੰ ਧਮਕੀ ਦਿੰਦਾ ਜਾਨੋਂ ਮਾਰਨ ਦੀ। ਉਸ ਤੋਂ ਬਾਅਦ ਜੋ ਗਗਨਦੀਪ ਹੁੰਦਾ ਹੈ, ਹੁਣ ਉਹ ਇਸ ਦੇ ਨਾਲ ਜਬਰ ਜਨਾਹ ਕਰਨ ਲੱਗਦਾ ਹੈ, ਇਸ ਦੇ ਨਾਲ ਧੱਕਾ ਕਰਨ ਲੱਗਦਾ ਹੈ। ਹੁਣ ਇਹ ਕੁੜੀ ਉੱਚੀ ਉੱਚੀ ਰੌਲਾ ਪਾਉਂਦੀ ਹੈ ਤਾਂ ਇਸ ਦੀ ਆਵਾਜ਼ ਸੁਣ ਕੇ ਜੋ ਆਸੇ-ਪਾਸੇ ਦੇ ਲੋਕ ਹੁੰਦੇ ਨੇ, ਜੋ ਇਸ ਦੇ ਪਰਿਵਾਰ ਵਾਲੇ ਵੀ ਸੀ, ਉਹ ਮੌਕੇ ਤੇ ਪਹੁੰਚਦੇ ਨੇ। ਮੌਕੇ ਤੇ ਪਹੁੰਚ ਕੇ ਜਦੋਂ ਉਹ ਦੇਖਦੇ ਨੇ ਤਾਂ ਉਸ ਤੋਂ ਬਾਅਦ ਉਹ ਗਗਨਦੀਪ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ। ਜੋ ਉਸ ਦਾ ਚਾਚਾ ਹੁੰਦਾ, ਉਹ ਭੱਜ ਜਾਂਦਾ ਹੈ। ਜਦੋਂ ਗਗਨਦੀਪ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਵਾਰ ਇਹ ਫੜ ਵੀ ਲੈਂਦਾ, ਪਰ ਉਸ ਤੋਂ ਬਾਅਦ ਗਗਨਦੀਪ ਵੀ ਇੱਥੋਂ ਭੱਜ ਜਾਂਦਾ ਹੈ। ਤੇ ਇਹ ਦੱਸਦੇ ਨੇ ਕਿ ਜੋ ਗਗਨਦੀਪ ਹੈ, ਉਹ ਫੌਜੀ ਹੈ ਤੇ ਉਹ ਛੁੱਟੀ ਕੱਟਣ ਵਾਸਤੇ ਪਿੰਡ ਆਇਆ ਹੋਇਆ ਸੀ, ਪਰ ਉਸ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ ਇਹਨਾਂ ਦੀ ਬੇਟੀ ਦੇ ਨਾਲ ਜੋ 21 ਸਾਲਾਂ ਦੀ। ਤੇ ਪਰਿਵਾਰ ਨੇ ਇਹ ਵੀ ਕਿਹਾ ਕਿ ਅਸੀਂ ਇਸ ਦੀ ਕੰਪਲੇਂਟ ਪੁਲਿਸ ਨੂੰ ਕੀਤੀ ਹੈ, ਪਰ ਸਾਡੀ ਕੋਈ ਵੀ ਗੱਲਬਾਤ ਨਹੀਂ ਸੁਣ ਰਿਹਾ। ਇਸ ਕੇਸ ਦੇ ਵਿੱਚ ਸਾਡੀ ਕੰਪਲੇਂਟ ਦੇ ਉੱਤੇ ਕੋਈ FIR ਦਰਜ ਨਹੀਂ ਕੀਤੀ ਗਈ ਅਤੇ ਨਾ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦਾ ਕਹਿਣਾ ਹੈ, ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ, ਅਸੀਂ ਦਰ-ਦਰ ਫਿਰ ਰਹੇ ਹਾਂ, ਪਰ ਪੁਲਿਸ ਇਸ ਕੇਸ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਬੰਦਾ ਦਰਿੰਦਾ ਬਣ ਜਾਂਦਾ ਹੈ, ਕਿਵੇਂ ਉਸ ਦੀ ਇਹ ਵੀ ਸੋਚਣ ਸ਼ਕਤੀ ਖਤਮ ਹੋ ਜਾਂਦੀ ਹੈ ਕਿ ਜੋ ਮੈਂ ਕਰ ਰਿਹਾ ਇਹ ਬਹੁਤ ਗਲਤ ਹੈ ਤੇ ਇਸ ਦਾ ਜੋ ਅੰਜਾਮ ਹੋਣ ਵਾਲਾ ਉਹ ਬਹੁਤ ਹੀ ਮਾੜਾ ਹੋਣ ਵਾਲਾ।
ਜਿਵੇਂ ਆਪਾਂ ਦੇਖਿਆ ਕਿ ਇੱਕ ਕੇਸ ਦੇ ਵਿੱਚ ਤਾਂ ਫੁੱਫੜ ਹੀ ਆਪਣੀ ਭਤੀਜੀ ਦੇ ਨਾਲ, ਜੋ 9 ਸਾਲਾਂ ਦੀ ਮਾਸੂਮ ਹੁੰਦੀ ਆ, ਉਸ ਦੇ ਨਾਲ ਰੇਪ ਕਰ ਦਿੰਦਾ ਹੈ ਤੇ ਇੱਕ ਕੇਸ ਇੰਨਾ ਮਾੜਾ ਕਿ ਇੱਕ 10 ਸਾਲਾਂ ਦੀ ਬੱਚੀ ਨਾਲ ਰੇਪ ਕੀਤਾ ਜਾਂਦਾ ਹੈ ਤੇ ਉਦੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਜੋ ਤੀਸਰੀ ਘਟਨਾ ਸੀ, ਉਸ ਵਿੱਚ ਇੱਕ ਫੌਜੀ ਜੋ ਕਿ ਛੁੱਟੀ ਆਇਆ ਹੋਇਆ ਸੀ, ਉਸ ਨੇ ਇੱਕ 21 ਸਾਲਾਂ ਦੀ ਕੁੜੀ ਜੋ ਕਿ ਝੋਨਾ ਲਗਾ ਰਹੀ ਸੀ, ਉਸ ਦੇ ਨਾਲ ਹੀ ਜਬਰ ਜਨਾਹ ਕਰ ਦਿੱਤਾ। ਸੋ ਇਹ ਘਟਨਾਵਾਂ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।